ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਚੱਲੇ ਅਸੀਂ Gonind Ghat to Gobind Dham ਨੂੰ ਤੇ ਤਿਆਰੀ ਸਾਡੀ। ਸਵੇਰ ਦੇ ਵੱਜ ਚੁੱਕੇ ਨੇ ਸੱਤ ਤੇ ਹੁਣ ਆਪਾਂ ਬਸ ਇੱਥੋਂ ਬਹਿਣਾ ਵਾ ਮੈਟਾਡੋਰਾਂ 'ਚ, ਫਿਰ ਟਾਟਾ ਸੁਮੋ 'ਤੇ ਜਾਣਾ। ਇੱਧਰ ਆਓ ਯਾਰ, ਇੱਧਰ ਆਓ ਸਾਰੇ ਜਣੇ। ਬਾਬਾ ਜੀ, ਆਹ ਪੁਲ ਪਾਰ ਕੇ ਜਾਣਾ ਪਰਲੇ ਸਾਈਡ ਤੇ।
ਆ ਪੈਂਦੇ ਜੇ।
ਤੇ ਆ ਰਹੀਆਂ ਵਾ ਟਾਟਾ ਸੁਮੋ ਆ, ਕਿਹੜੀ ਰੈਡ ਸੁਮੋ ਹੀ ਸਾਰੀਆਂ ਨਾ। ਆਹ ਸਾਡੀ ਸਾਰੀ ਸੰਗਤ ਵੀ ਖਲੋਤੀ ਹੈ, ਇਹਨਾਂ ਬਹਿ ਕੇ ਅਸੀਂ ਜਾਣਾ ਪੁਲ ਦੇ ਪਰਲੇ ਪਾਰ। ਉਹ ਆਇਓ, ਇੱਥੋਂ ਬਹਿ ਜਾਂਦੇ ਯਾਰ। ਉਹ ਤੇ
ਉਹ ਇੱਥੇ ਕੀ ਤੇਰਾ ਸਹੀ ਚੱਲਣਾ ਵਾ।
ਤੂੰ ਬਸ ਚੁੱਪ ਕਰਕੇ ਬੈਠਾ ਰਹਿ ਬਾਬਾ।
ਇਹ ਚੀਕਾਂ ਕੱਢਦੀਆਂ ਉਹਦੀਆਂ।
ਆਹੋ।
ਹਨਾ, ਅੱਗੇ ਸਮੂਹ ਆਉਂਦੀ ਹੁੰਦੀ ਸਾਰੀ ਉਧਰ।
ਹੈ ਆ ਕੌਣ? ਉਹ ਫੇਰ ਚੱਲ ਗਿਆ, ਉਹਨੇ ਲੈ ਆਉਣੀ ਆ। ਲਓ ਜੀ, ਇੱਥੋਂ ਤੱਕ ਆਉਂਦੀ ਮੈਟਾਡੋਰ ਸਮੋ। ਇੱਥੋਂ ਬਸ ਅੱਗੇ ਪੈਦਲ ਯਾਤਰਾ ਸ਼ੁਰੂ ਹੋ ਜਾਂਦੀ ਹੈ। ਇੱਥੇ ਮੋਟਰਸਾਈਕਲ ਲੱਗੇ ਲੋਕਾਂ ਦੇ, ਆਹ ਥੱਲੇ ਲੋਕਾਂ ਦੀ ਰਿਹਾਇਸ਼, ਉੱਪਰ ਨਾਲ ਨਾਲ ਪਹਾੜ ਤੇ ਥੱਲੇ ਨਦੀ। ਇੱਥੇ ਰਜਿਸਟ੍ਰੇਸ਼ਨ ਚੈੱਕ ਹੁੰਦੀ, ਜੇ ਨਹੀਂ ਕਿਸੇ ਨੇ ਕਰਾਈ ਉਹਦੀ ਇੱਥੇ ਹੋ ਵੀ ਜਾਂਦੀ ਰਜਿਸਟ੍ਰੇਸ਼ਨ। ਜਿਹੜਾ ਪਿੱਛੋਂ ਨਹੀਂ ਕਰਾ ਕੇ ਆਉਂਦਾ, ਇੱਥੇ ਲਾਈਨਾਂ 'ਚ ਲੱਗੇ ਰਹੇ, ਇੱਥੇ ਵੀ ਹੋ ਜਾਣੀ।
ਇੱਥੇ ਹੋਣੀ।
ਆਹੋ, ਇੱਥੇ ਵੀ ਹੋ ਜਾਣੀ। ਇੱਥੋਂ ਵੀ ਇੱਥੋਂ ਵੀਜ਼ਾ ਚੈੱਕ ਹੋ ਗਿਆ ਹੁਣ ਆਪਣਾ ਨਾ।
ਵੀਜ਼ਾ ਗਰੰਟਡ ਹੋ ਗਿਆ।
ਵੀਜ਼ਾ ਗਰੰਟਡ ਹੋਣਗਾ, ਐਂਟਰੀ।
ਬਸ ਇਹ
ਚਲੋ ਵੀ ਸੰਗਤੋ।
ਹਨਾ, ਇੱਥੇ ਹੋ ਗਿਆ ਚੈੱਕ।
ਹਾਂ, ਇਮੀਗ੍ਰੇਸ਼ਨ ਹੋ ਗਈ ਨਾ ਹੁਣ ਤੁਹਾਡੀ, ਹੁਣ ਤੁਸੀਂ ਬਸ ਜਹਾਜ਼ ਬਹਿਣਾ ਹੀ ਆ।
ਗੱਡੀਆਂ ਲੋ ਚ ਪਾ ਲਿਓ।
ਲੋ ਚ ਚੱਲਣੀ ਆ।
ਹਾਈ ਚ ਨਹੀਂ ਜਾਣੀ ਗੱਡੀ, ਪਹਿਲੇ ਲੋ ਚ ਜਾਣੀ ਗੱਡੀ। ਹੈਲੀਕਾਪਟਰ ਆ ਗਏ ਫਿਰ।
ਚਲੋ, ਦੇਖਣਾ ਹੀ ਨਹੀਂ।
ਵੇਦਾ ਹੀ ਨਹੀਂ।
ਹੈਲੀਕਾਪਟਰ ਆ ਰਿਹਾ, ਆਵਾਜ਼ ਸੁਣ ਰਹੀ ਹੋਣੀ ਤੁਹਾਨੂੰ, ਪਰ ਦੀਦਾ ਨਹੀਂ ਕਿੱਥੇ ਆ। ਸ਼ਾਮੇ ਦੇਖੋ ਪ੍ਰੀਤ, ਆਹ ਵੇਖੋ ਜੀ।
ਜਾਂਦੀ ਕਿੱਦਾਂ ਸੁੰਡੀ ਜੀ।
ਆ ਇਹ ਘੋੜ ਹੁੰਦਾ ਇਹਦਾ।
ਚਲੋ।
ਤੇਜ਼ ਬੜੀ ਮਾਰਦਾ ਈ। ਕਿਉਂ ਬਹਿ ਜਾ।
ਪਿੱਠੂ।
ਨਹੀਂ, ਬੈਠੋ ਜਗ੍ਹਾ ਨਹੀਂ ਲੈਣੇ ਨਾਲ ਸਮਾਂ। ਇਹ ਬਹਿ ਜਾਊਗਾ।
ਆ ਪਿੱਠੂਆਂ ਦੇ ਬਹਿ ਕੇ ਵੀ ਜਾ ਸਕਦੇ।
ਉਹ ਬਹਿ ਜਾਊਗਾ।
ਢਾਈ ਲੱਖ।
ਖੜ ਸਕਦਾ ਇਹਨੂੰ ਬੰਦੇ ਨੂੰ?
ਇੱਥੋਂ ਖੱਚਰਾਂ ਮਿਲਦੀਆਂ ਜਿਹਨੇ ਬਹਿ ਕੇ ਜਾਣਾ ਜਾ ਸਕਦਾ। ਬੰਦੇ ਕਿੱਥੇ ਨੇ ਆਪਣੇ?
ਉਹ ਖੇਚਲ ਕਰਨ ਦੇ ਆ।
ਹੈਂ?
ਜਨਾਬ, ਇੱਕ ਬੰਦੇ ਦਾ ਨਾ ਪੰਜ ਹਜ਼ਾਰ ਮੰਗਦਾ ਪਿਆ, ਉਹ ਬੰਦਾ ਭਾਰਾ ਸਾਡਾ, ਬੰਦੂ ਦੂਜੇ ਬੰਦੇ ਨੂੰ ਉੱਨੀ ਸੌ ਰੁਪਏ ਮੰਗਦਾ।
ਇਹ ਵੀ ਧਾਮ ਤੱਕ ਮੰਗਣ ਡਿਆ ਆ।
ਪੁੱਛ ਲੈਨੇ ਆਉਂਦੇ ਕਿਤੇ ਹੋਰ ਨਾ ਜਾਓ, ਪਿੱਛੇ ਰਹਿ ਕਰਨ ਨੀ ਦਿੰਦਾ ਪਿਆ ਫਿਰ।
ਉਹ ਬਾਪਾ ਸੇ ਨਹੀਂ
ਏਦਾਂ ਦੀ ਚੜਾਈ ਜੀ ਸਿੱਧੀ। ਆਓ ਸਾਡੇ ਬੰਦੇ ਖਲੋਤੇ ਮਗਰੇ ਜੀ, ਚੜਾਈ ਚੜ੍ਹਨ ਦੇ। ਇਧਰ ਉੱਚੇ ਉੱਚੇ ਪਹਾੜ, ਥੱਲੇ ਨਦੀ, ਇਧਰ ਚੜਾਈ।
ਜਦੋਂ ਪੰਜ ਹਜ਼ਾਰ ਵੀ
ਹਾਂ ਮਨਦੀਪ ਸਿੰਘ, ਇੰਜਨ ਕਰ ਗਿਆ ਆਵਾਜ਼ ਕਿ ਨਹੀਂ ਦੇ ਗਿਆ ਆਵਾਜ਼?
ਭਾਈ, ਉੱਥੋਂ ਉੱਥੋਂ ਪਸੀਨਾ ਨਹੀਂ ਇੱਥੇ ਨਹੀਂ ਹੋਣਾ ਚਾਹੀਦਾ।
ਇੱਥੇ ਚਾਹ ਪੀਣ ਵਾਲੇ ਹੱਟ ਬਣੇ ਹੋਏ ਨੇ, ਤੁਸੀਂ ਕੋ ਖਾਣਾ ਪੀਣਾ ਤੇ ਖਾ ਪੀ ਸਕਦੇ ਜੀ। ਆਹ ਵੇਖੋ, ਕੁਰਕੁਰੇ, ਲੇਸ, ਠੰਡੇ, ਸਟਿੰਗ। ਆ ਬੰਦੇ ਸਾਡੇ ਵੀ ਆ ਰਹੇ। ਆਜੋ ਆਜੋ, ਪਿੱਛੇ ਰਹਿ ਗਏ ਜੇ। ਆਜੋ ਆਜੋ, ਆ ਜਾ। ਹਾਂ, ਆ ਗਾਂ ਆਏਗਾ, ਤੈਨੂੰ ਪਰੌਠਾ ਵੀ ਖਾ ਦਾਂਗੇ ਇਹਨੇ ਦਾ। ਇੱਥੋਂ ਤੁਸੀਂ ਜੋ ਮਰਜ਼ੀ ਲੈ ਸਕਦੇ ਹੋ। ਦੋ ਬਿਸਕੁਟ ਦੇ ਦੇ ਯਾਰ, ਨਾਲ ਲੈ ਲਈਆਂ ਬੰਦੇ ਐਨਰਜੀ ਡਰਿੰਕਾਂ, ਸਟਿੰਗ। ਇਹ ਪੀਓ ਤੇ ਬਸ ਛਾਲਾਂ ਮਾਰੋ ਤੁਸੀਂ ਪਿੱਛੇ ਜੇ।
ਯਾਰ ਤਸ਼ਵੀਰ ਚੱਲ ਸਕਦੇ ਹੌਲੀ ਹੌਲੀ।
ਕੀ ਕਹਿੰਦਾ ਰੇਟ?
ਦਸ ਰੁਪਏ ਵੀਹ ਰੁਪਏ ਦਿੰਦੇ।
ਇਹ ਧੱਕਾ ਯਾਰ, ਇਹ ਪੰਦਰਾਂ ਦਾ ਕਰ ਲਾ ਚੱਲ।
ਬੰਦਾ ਤਾਂ ਗੱਲ ਹੈ ਉਹ ਵੀ ਆ ਕਿਸੇ ਨੂੰ।
ਹਾਂ।
ਹੈਲੋ, ਆ ਕਰੀ ਗੱਲ। ਹੈਲੋ, ਹਾਂ ਭਰਾ, ਕਿੱਦਾਂ?
ਫੋਨ ਆ ਗਿਆ।
ਆ ਜੀ, ਆ ਬੰਦੇ ਸਾਡੇ ਬੈਠੇ ਸਾਰੇ ਸਾਹ ਲੈਣ ਦੇ।
ਕੀ ਹਾਲ ਵੀਰ? ਹੈਲੋ, ਕੀ ਹਾਲ ਵੀਰ? ਮੈਂ ਵਧੀਆ ਵਧੀਆ। ਹੋਰ?
ਮੇਜਰ ਰਾਜਸਥਾਨੀ।
ਹੈਲੋ
ਮੇਜਰ ਨੂੰ ਫੋਨ ਚ ਆ ਰਿਹਾ।
ਹੈਲੋ ਮੇਜਰ ਸਿੰਘ, ਬਸ ਰੇਂਜ ਆ ਕੇ ਕਰ ਗੱਲ।
ਤੇਰੀ ਆ ਆਵਾਜ਼ ਕਿੱਦਾਂ ਮੇਜਰਾ?
ਆਵਾਜ਼ ਆਉਣ ਨਹੀਂ ਡਈ। ਨਹੀਂ ਬਾਤ ਕੱਟ ਕਰਕੇ ਆਉਂਦੀ ਆ। ਅੱਛਾ, ਇਹ ਕਿਉਂ?
ਯਾਰ
ਉਹਨੇ ਕਹਾ ਕੀ ਤਾਂ ਕਿਹੜੀ ਗੱਲੋਂ ਗਏ ਤੁਸੀਂ ਰੇਂਜ ਚੋਂ ਬਾਹਰ ਜਾਓ।
ਮੈਂ ਤੇ ਰੇਂਜ ਨਾ।
ਦੇਖੋ ਜੀ ਮਨਮੋਹਕ ਦ੍ਰਿਸ਼, ਯਾਤਰਾ ਹੋ ਰਹੀ, ਬਜ਼ੁਰਗ ਵੀ ਕਰ ਰਹੇ ਨੇ। ਦੇਖੋ ਕਿੰਨੇ ਕਿੰਨੇ ਬਜ਼ੁਰਗ ਨੇ। ਇੱਧਰ ਬਾਈ ਸਾਹਿਬ ਹੋਣੀ। ਸਾਡੇ ਕਿੰਨੇ ਤਿੰਨ ਬੰਦੇ ਪਿੱਛੇ ਰਹਿ ਗਏ ਆਪਣੇ। ਕਿੱਥੇ ਕਿ ਦੇਖੇ ਸਾਬੀ ਕਿਤੇ ਘੋੜਿਆਂ ਤੇ ਜਾ ਰਿਹਾ ਬੱਚਾ। ਸਾਡੇ ਬੰਦੇ ਤਿੰਨ ਬਹੁਤ ਪਿੱਛੇ ਰਹਿਣ ਡੇ ਆ, ਆ ਮਸਾਂ ਹੁਣ ਪਹੁੰਚੇ ਆ। ਆ ਵੇਖੋ, ਤੁਸੀਂ ਬੋਲੇ ਪਿੱਛੇ ਅਸੀਂ ਦਿੱਤਾ ਘੰਟਾ ਹੋਇਆ ਖਲੋਤੇ ਆ, ਹੁਣ ਨਹੀਂ ਡੇ, ਹੁਣ ਨਹੀਂ। ਚਲੋ ਅੱਗੇ। ਬਾਬਾ ਜੀ ਕੀ ਗੱਲ ਆ, ਠੰਡ ਲੱਗਦੀ ਮਗਰ? ਦੇਖੋ ਜੀ ਕਿੱਦਾਂ ਪਾਣੀ ਚੱਲ ਰਿਹਾ ਜੋਰਾਂ 'ਚ। ਨਾ ਨਾ ਨਾ, ਜਿਹੜਾ ਉਧਰ ਵੱਡਾ ਪਹਾੜ ਰੋਡ ਰੁੜ ਕੇ ਥੱਲੇ ਆ। ਪਾਣੀ ਦਾ ਸਾਊਂਡ ਵੇਖੋ। ਉਹ ਸਾਡੇ ਭਗਤ ਤੁਰੇ ਆਉਂਦੇ।
जाएंगे, मेरे को मत बोलना, नदी के किनारे पहुंचोगे सीधा।
ਕਿੱਦਾਂ ਘੋੜਿਆਂ ਦੇ ਆ ਰਹੇ ਲੋਕ। ਲਓ ਜੀ ਗੋਬਿੰਦ ਧਾਮ ਪਹੁੰਚ ਗਏ ਆ। ਆ ਸਾਹਮਣੇ ਬਣਿਆ ਤੰਬੂ, ਕਿਸੇ ਨੇ ਟੈਂਟਾਂ 'ਚ ਰਹਿਣਾ ਹੋ ਰਹਿ ਸਕਦਾ। ਇੱਥੇ ਹੈਲੀਪੈਡ ਹੈ, ਹੈਲੀਕਾਪਟਰ ਆਣ ਕੇ ਇੱਥੇ ਉਤਰਦਾ। ਇਸ ਤੋਂ ਬਸ ਰਹਿ ਗਿਆ ਕਿਲੋਮੀਟਰ, ਅਸੀਂ ਬਸ ਪਹੁੰਚਣ ਵਾਲੇ ਹਾਂ। ਇੱਧਰ ਉੱਚੇ ਉੱਚੇ ਪਹਾੜ, ਸਾਹਮਣੇ ਕਿਆ ਦ੍ਰਿਸ਼। ਉਹ ਸਾਡੇ ਸਾਥੀ ਬੈਠੇ ਹੋਏ। ਲਓ ਜੀ ਫਾਈਨਲੀ ਅਸੀਂ ਗੋਬਿੰਦ ਘਾਟ ਪਹੁੰਚ ਗਏ ਹਾਂ। ਇਹ ਗੋਬਿੰਦ ਧਾਮ। ਅੱਜ ਰਾਤ ਅਸੀਂ ਰੁਕਣਾ ਇੱਥੇ ਤੇ ਸਵੇਰੇ ਅਸੀਂ ਹੇਮਕੁੰਟ ਸਾਹਿਬ ਨੂੰ ਚੱਲ ਪੈਣਾ। ਅੱਜ ਦਾ ਬਲੌਗ ਕਰਦੇ ਇੱਥੇ ਹੀ ਖਤਮ, ਕੱਲ੍ਹ ਫਿਰ ਮਿਲਦੇ ਹਾਂ।